ਘੱਗਾ ਪੁਲਿਸ ਵੱਲੋਂ ਇੱਕ ਮਾਮਲੇ ਦੇ ਵਿੱਚ ਇੱਕ ਇੱਕ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਸੀ। ਉਸ ਦੇ ਖਿਲਾਫ ਮੁਕੱਦਮਾ ਵੀ ਦਰਜ ਹੋਇਆ ਚੋਰੀ ਦਾ ਔਰ ਉਸ ਨੂੰ ਰਿਮਾਂਡ ਦੇ ਦੌਰਾਨ ਅਦਾਲਤ 'ਤੇ ਪੇਸ਼ ਕਰਨਾ ਸੀ। ਅਦਾਲਤ 'ਤੇ ਪੇਸ਼ ਦੇ ਦੌਰਾਨ ਉਸ ਨੂੰ- ਜਿਹੜਾ ਨੌਜਵਾਨ ਹੈ ਮਨਦੀਪ ਸਿੰਘ, ਉਸ ਦੀ ਹਾਲਤ ਵਿਗੜੀ ਹੈ। ਉਹਨੂੰ ਸਮਾਣਾ ਸਰਕਾਰੀ ਹਸਪੀਟਲ 'ਚ ਲੈ ਕੇ ਆਇਆ ਗਿਆ, ਜਿੱਥੇ ਡਾਕਟਰਾਂ ਨੇ ਵੀ ਦੱਸਿਆ ਕਿ ਉਸ ਨੂੰ ਖੂਨ ਦੀ ਉਲਟੀ ਆਈ ਹੈ। ਲੇਕਿਨ ਇਸ ਦੇ ਵਿੱਚ ਪਰਿਵਾਰ ਦਾ ਆਰੋਪ ਹੈ ਕਿ ਜਿਹੜਾ ਸਾਡਾ ਨੌਜਵਾਨ ਸੀ, ਚਾਰ ਦਿਨ ਤੋਂ ਲਾਪਤਾ ਸੀ, ਉਹਦੇ ਨਾਲ ਕੋਈ ਮਾਰਪੀਟ ਕੀਤੀ ਹੈ ਪੁਲਿਸ ਨੇ। ਇਹ ਆਰੋਪ ਉਹਦੇ ਚਾਚੇ ਵੱਲੋਂ ਲਾਏ ਗਏ ਹੈ, ਲੇਕਿਨ ਹੁਣ ਸਾਰਾ ਜਾਂਚ ਦਾ ਵਿਸ਼ਾ ਹੈ ਵੀ ਕੀ ਕਾਰਨ ਹੈ।
ਮਨਦੀਪ।
ਮਨਦੀਪ।
ਸਾਧ ਮਾਜਰੇ।
ਹਾਂ, ਕੀ ਗੱਲ ਹੋਈ ਹੈ?
ਸਰ ਜੀ, ਮਨਿੰਦਰ ਮੁਨਸ਼ੀ ਨੇ ਚੱਕ ਕੇ ਥੱਲੇ ਮਾਰਿਆ ਉੱਤੋਂ ਜੀ।
ਹੂੰ।
ਬੱਖੀ 'ਚ ਸੱਟ ਵੱਜੀ, ਉੱਤੋਂ ਚੱਕ ਕੇ ਥੱਲੇ ਮਾਰਿਆ ਜੀ ਧਰਤੀ ਨਾਲ।
ਕਿਉਂ ਕਿਉਂ ਮਾਰਿਆ ਤੈਨੂੰ?
ਮੈਨੂੰ ਕੀ ਪਤਾ ਜੀ, ਇਹਨਾਂ ਨੂੰ ਪਤਾ ਹੋਣਾ ਜੀ।
ਕਿੰਨਾ ਕੁ ਮਾਰਿਆ ਤੈਨੂੰ?
ਕੁੱਟਿਆ ਜੀ ਉਹਨੇ, ਉਹਨੇ ਹੀ ਕੁੱਟਿਆ ਜੀ, ਹੋਰ ਕਿਸੇ ਨੇ ਕੁਝ ਨਹੀਂ। ਨਾ ਜੀ, ਪਰਚਾ ਤਾਂ ਨਹੀਂ। ਹੁਣ ਹੁਣ ਕਰਿਆ ਜੀ, ਮੈਨੂੰ ਕੀ ਪਤਾ ਕਾਹਦਾ ਕਰਿਆ ਜੀ।
ਪੇਸ਼ੈਂਟ ਦਾ ਨਾਮ ਮਨਦੀਪ ਸਿੰਘ ਹੈ ਜੀ ਤੇ ਪ੍ਰਿਜ਼ਨਰ ਹੈ ਇਹ, ਤੇ ਆਪਣੇ ਕੋਲ ਖੂਨ ਦੀ ਉਲਟੀ ਨਾਲ ਆਇਆ ਸੀਗਾ ਤੇ ਆਪਾਂ ਫਸਟ ਏਡ ਕਰਕੇ ਫਿਰ ਰੈਫਰ ਕੀਤਾ ਫॉर ਫਰਦਰ ਮੈਨੇਜਮੈਂਟ। ਲੈ ਕੇ ਏਐਸਆਈ ਲੈ ਕੇ ਆਏ ਸੀ ਇਹਨੂੰ, ਇੱਕ ਪੁਲਿਸ ਮੁਲਾਜ਼ਮ ਹੋਰ ਸੀਗਾ।
ਕਿਹੜੇ ਥਾਣੇ ਦਾ ਹੈ?
ਇਹ ਥਾਣਾ ਘੱਗਾ ਜੀ।
ਇਹਦੇ ਮੁਕੱਦਮਾ ਦਰਜ ਸੀ ਨੌ ਬਟਾ ਚੌਵੀ ਜੀ, ਤਿੰਨ ਸੌ ਉਨਾਸੀ ਤੇ ਚਾਰ ਸੌ ਗਿਆਰਾਂ ਆਈਪੀਸੀ ਦਾ ਜੀ, ਨਹੀਂ ਚੋਰੀ ਦਾ ਜੀ, ਇੱਕ ਮੋਟਰਸਾਈਕਲ ਤੇ ਸਿਲੰਡਰ ਜੀ।
ਹਾਂਜੀ। ਜੀ। ਕੀ ਨਾਮ ਹੈ ਇਹਦਾ?
ਇਹਦਾ ਮਨਦੀਪ ਸਿੰਘ ਹੈ, ਇਹ ਸੈਫੀ ਹੈ, ਹਮੀਰ ਸਿੰਘ ਦਾ ਮੁੰਡਾ ਜੀ, ਸਾਧ ਮਾਜਰਾ ਜੀ।
ਕਿਹੜੇ ਪਿੰਡ ਕਿਹੜੇ ਪਿੰਡ ਦਾ ਰਹਿਣ ਵਾਲਾ ਹੈ?
ਇਹ ਸਾਧ ਮਾਜਰਾ ਜੀ। ਇਹ ਚੱਕਿਆ ਦਾ ਜੀ ਰਿਮਾਂਡ ਸੀ ਜੀ, ਪੁਲਿਸ ਰਿਮਾਂਡ ਤੇ ਸਤਾਈ ਤਰੀਕ ਤੋਂ।
ਅੱਛਾ, ਹੁਣ ਕੀ
ਅੱਜ ਇਹਦਾ ਖਤਮ ਹੁੰਦਾ ਸੀ ਜੀ ਤੇ ਇਹ ਬਿਮਾਰ ਹੋਣ ਕਰਕੇ ਅਚਾਨਕ ਆਂਦੇ ਆਂਦੇ ਜੀ ਇੱਥੇ ਦਾਖਲ ਕਰਾਤਾ ਜੀ।
ਮੰਨ ਲਓ ਸਿਹਤ ਖਰਾਬ ਹੋ ਗਈ ਇਹਦੀ।
ਹਾਂਜੀ, ਉਹ ਕਹਿੰਦੇ ਵੀ ਰੈਫਰ ਕਰਤਾ ਜੀ, ਤੁਸੀਂ ਪਟਿਆਲੇ ਲੈ ਜਾਓ।
ਕੀ ਦੱਸਿਆ ਡਾਕਟਰਾਂ ਨੇ, ਕੀ ਦੱਸਿਆ?
ਕਹਿੰਦੇ ਵੀ ਰੈਫਰ ਕਰਤਾ, ਠੀਕ ਹੈ, ਫਿਲਹਾਲ ਤੁਸੀਂ ਲੈ ਜਾਓ ਪਟਿਆਲੇ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.